ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਨੇ ਥਾਣਾ ਡੀ ਡਿਵੀਜ਼ਨ ਦੇ ਏਰੀਆ ਦੇ ਵੱਖ-ਵੱਖ ਇਲਾਕਿਆਂ ਤੇ ਮਾਰਕੀਟ ਵਿੱਚ ਪਹੁੰਚ ਕੇ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਕਿਹਾ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਬਲਿਕ ਦੀ ਸੇਵਾ ਲਈ 24 ਘੰਟੇ ਹਾਜ਼ਰ ਹੈ। ਇਸ ਮੌਕੇ ਕੌਂਸਲਰ ਵਿਕੀ ਦਤਾ ਸਮੇਤ ਕਈ ਇਲਾਕਾ ਨਿਵਾਸੀ ਮੌਜੂਦ ਸਨ। ਮੈਂ ਅਜੇ ਦੀ ਸ਼ਕਤੀ ਨਗਰ ਮਾਰਕੀਟ ਤੇ ਟੋਕਰਿਆਂ ਵਾਲੇ ਬਾਜ਼ਾਰ ਦੇ ਮੇਰੇ ਸਾਰੇ ਜਿਹੜੇ ਆਪਣੇ ਇੱਕ बिजनेसमैन ਨੇ ਇਹਨਾਂ ਨਾਲ ਸਾਰਿਆਂ ਨਾਲ ਮੁਲਾਕਾਤ ਕੀਤੀ ਹੈ ਕਿਉਂਕਿ ਦੇਹੋ ਜੇ ਇਹਨਾਂ ਦੇ ਹਾਲਾਤ ਨੇ ਬਾਰਡਰ ਦੇ ਉੱਤੇ ਹੋਰ ਲੋਕਾਂ ਵਿੱਚ ਬਹੁਤ ਸਾਰੇ ਆ ਇਜਾਜ਼ਤ متعلق ਉਹਨਾਂ ਨੂੰ ਕਲੈਰਿਟੀ ਨਹੀਂ ਸੀ ਵੀ ਔਰ ਆਮ ਲੋਕ ਅਫਵਾਹ ਬਹੁਤ ਫਲਾ ਰਹੇ ਉਸ ਕਰਕੇ ਮੈਂ ਸਾਰੇ ਬਿਜ਼ਨਸ ਕਮਿਊਨਿਟੀ ਨਾਲ ਗੱਲਬਾਤ ਕੀਤੀ ਹੈ ਔਰ ਸਾਰਾ ਡਿਸਕਸ਼ਨ ਵੀ ਹੋਇਆ ਔਰ ਇਹਨਾਂ ਦੱਸਿਆ ਵੀ ਇਹ ਕਿ ਪਰਮਨੈਂਟਿਕ ਡਿਪਟੀ ਕਮਿਸ਼ਨਰ ਸਾਹਿਬ ਮੈਡਮ ਵੱਲੋਂ ਇਸ ਕਰਕੇ ਨਹੀਂ ਕੀਤਾ ਗਿਆ ਸੋ ਦੈਟਸ ਫਲੈਕਸੀਬਲ ਰਹੇ ਜਦੋਂ ਵੀ ਜਿਸ ਤਰ੍ਹਾਂ ਦੇ ਆਪਾਂ ਨੂੰ ਸਿਚੁਏਸ਼ਨ ਆਉਂਦੀ ਹੈ ਜਾਂ ਇਨਪੁਟ ਆਉਂਦੀ ਹੈ ਉਹਦੇ ਮੁਤਾਬਕ ਹੀ ਬਲੈਕਆਊਟ ਦੇ ਆਰਡਰ ਕੀਤੇ ਜਾਣੀ ਦੂਜਾ ਮੈਂ ਇੱਕ ਸਾਰਿਆਂ ਦੇ ਤੁਹਾਡੇ ਨਾਲ ਹੀ ਇਹ ਅਪੀਲ ਕਰਨਾ ਚਾਹੁੰਦਾ ਇਹ ਅਫਵਾਹ ਤੋਂ ਬਚੀਏ ਔਰ ਜਿਹੜੇ ਅਫਵਾਹ ਫੈਲਾਉਣ ਵਾਲੇ ਨੇ ਵਾਪਸ ਹੀ ਸਖਤ ਐਕਸ਼ਨ ਵੀ ਲਵਾਂਗੇ ਪੁਲਿਸ ਨੇ ਪਬਲਿਕ ਦੇ ਕੰਫਰਟ ਵਾਸਤੇ ਇਹ ਅਸੀਂ ਹਰੇਕ ਪਰ ਤਿੰਨ ਥਾਣਿਆਂ ਦੇ ਮਗਰ ਛੇ ਫਲਾਈਂਗ ਸਕਵਡ ਜਾਂ ਲੋਜਰ ਫੁਰਕ ਰੈਕਸ਼ਨ ਟੀਮ ਔਰ ਆਪ ਘਰ ਅਸੀਂ ਡਿਪਲੋਏ ਕਰ ਦਿੱਤੀ ਹੈ ਤਿੰਨ ਥਾਣਿਆਂ ਮਗਰ ਇੱਕ ਹੈ ਔਰ ਉਹਨੂੰ ਬਾਕੀ ਜਿਹੜਾ ਸਾਡਾ ਪੀਸੀਆਰ ਚੱਲ ਰਿਹਾ ਜਾਂ ਸਾਡੀ ਨਾਈਟ ਪੈਟ੍ਰੋਲਿੰਗ ਡਿਪਲॉयਮੈਂਟ ਹੈ ਨਾਕਾਬੰਦੀ ਉਹ ਡਿਫਰੈਂਟ ਹੈ ਉਹਦੇ ਵਾਸਤੇ ਤਕਰੀਬਨ 550 ਬੰਦੇ ਅਸੀਂ ਐਕਸਟਰਾ ਲਿਆ ਹੈ ਹੈੱਡਕੁਆਰਟਰ ਤੋਂ ਚੰਡੀਗੜ੍ਹ ਤੋਂ ਉਹਦੇ ਚ ਨਾਕੇ ਵੀ ਲੱਗ ਰਹੇ ਆ ਤੇ ਜੇ ਤੁਸੀਂ ਟੋਟਲ ਸ਼ਹਿਰ ਦੀ ਗੱਲ ਕਰੀਏ ਆਪਾਂ 21 ਰਾਤੋਂ ਸਾਰੀ ਰਾਤ ਲੈਂਦੇ ਆ ਸਵੇਰ ਤੱਕ ਸਾਰੇ ਜਿੰਨੇ ਸਕੇਪ ਰੂਟਸ ਨੇ ਉਹਨਾਂ ਨੂੰ ਕਵਰ ਕਰਨ ਵਾਸਤੇ ਜਿਹੜੇ ਕੁਇਕ ਐਕਸ਼ਨ ਟੀਮਸ ਨੇ ਇਹ ਸਿਰਫ ਪਬਲਿਕ ਦੇ ਕੌਨਫੀਡੈਂਸ ਬਿਲਡਿੰਗ ਵਾਸਤੇ ਜਾਂ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਪਹੁੰਚਣ ਪੀਸੀਆਰ ਦੇ ਨਾਲ ਸੋ ਦੈਟ ਸਪਲੀਮੈਂਟ ਹੋ ਜੇ ਜਿਵੇਂ ਪਰਸੋ ਚੌਥ ਵੀ ਕਿਸੇ ਰੈਜੀਡੈਂਸ਼ੀਅਲ ਏਰੀਆ 'ਚੋਂ ਮੈਨੂੰ ਆ ਆਇਆ ਸੀਗਾ ਮੈਸੇਜ ਰਾਤ ਨੂੰ 2:30 ਵਜੇ ਮੈਨੂੰ ਕਾਲ ਆਈ ਕਿਸੇ ਪਬਲਿਕ ਦੇ ਬੰਦੇ ਦੀ ਕਾਫੀ ਲੋਕ ਬਾਹਰ ਆਪਣੇ ਘਰਾਂ ਤੋਂ ਆ ਗਏ ਸੀ ਅਸੀਂ ਉਸ ਗੱਲ ਨੂੰ ਦੇਖਦੇ ਹੋਏ ਇਮੀਡੀਏਟਲੀ ਸਾਡੇ ਆਫਸਰ ਬਾਹਰ ਸੀ ਉਹ ਚਲੇ ਗਏ ਮੌਕੇ ਤੇ ਲੋਕਾਂ ਨੂੰ ਤਸੱਲੀ ਹੋ ਜਾਂਦੀ ਹੈ ਕਿਉਂਕਿ ਇਹ ਚੀਜ਼ ਇਦਾਂ ਦੀ ਹੈ ਨਵੀਂ ਵੀ ਹੈ ਔਰ ਇਹਦੇ ਬਾਰੇ ਜ਼ਿਆਦਾ ਐਕਸਪੀਰੀਅੰਸ ਨਹੀਂ ਕਿਸੇ ਨੂੰ ਵੀ ਇਹਨੂੰ ਇਸ ਤਰ੍ਹਾਂ ਡੀਲ ਕਰਨਾ ਸੋ ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ ਕਿ ਪੁਲਿਸ ਤੁਹਾਡੇ ਵਾਸਤੇ ਹਰ ਟਾਈਮ ਹਾਜ਼ਰ ਹੈ ਸਪੈਸ਼ਲੀ ਨਾਈਟ ਟਾਈਮ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਲੋਡ ਹੁੰਦੀ ਹੈ ਉਹ ਅਸੀਂ ਡਿਪਲੋਏ ਕਰ ਦਿੱਤੀ ਐਕਸਟਰਾ ਫੋਰਸ ਤੇ ਐਕਸਟਰਾ ਗੱਡੀਆਂ ਦੂਜਾ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੀ ਕੋਈ ਵੀ ਗੱਲ ਹੈ ਉਹਦੀ ਕਲੈਰੀਫਿਕੇਸ਼ਨ ਡੀਸੀ ਸਾਹਿਬਾਨੋਂ কন্ট্রোল ਰੂਮ ਹੈ ਤੁਹਾਡੇ ਲੋਕਲ ਆਫੀਸਰਸ ਨੇ ਸਾਡੇ ਨਾਲ ਜਿੰਨਾ ਮਰਜ਼ੀ ਤੁਸੀਂ ਸੰਪਰਕ ਕਰੋ